माननीय सदस्य श्री गुरमीत सिंह जी कांग्रेस धन्यवाद सभापति जी ਤੁਸੀਂ ਮੈਨੂੰ ਆਪਣੇ ਮੁੱਦੇ ਤੇ ਗੱਲ ਕਰਨ ਦਾ ਮੌਕਾ ਦਿੱਤਾ ਸਭਾਪਤੀ ਜੀ ਪੰਜਾਬ ਦਾ ਖੇਡਾਂ ਦੇ ਵਿੱਚ ਬਹੁਤ ਗੌਰਵਮਈ ਜਿਹੜਾ ਇਤਿਹਾਸ ਸਾਰੇ ਆ ਤੇ ਬਹੁਤ ਵੱਡੇ ਵੱਡੇ ਖਿਡਾਰੀ ਜਿਹੜੇ ਆ ਪੰਜਾਬ ਨੇ ਉਹ ਦਿੱਤੇ ਆ ਤੇ ਜਿਨ੍ਹਾਂ ਦੇ রেকর্ড આજ تک نہیں ٹوٹ پائے ਭਾਵੇਂ ਉਹ ਬਲਬੀਰ ਸਿੰਘ ਸੀਨੀਅਰ ਹੋਣ 올림픽 ਦੇ ফাইনাল ਦੇ ਵਿੱਚ ਪੰਜ গোল ਜਿਹੜੇ ਆ ਉਹ ਕੀਤੇ ਭਾਵੇਂ ਉਹ ਉਦਮ ਸਿੰਘ ਹੋਣ ਜਿਨ੍ਹਾਂ ਨੇ 올림픽 ਦੇ ਵਿੱਚ ਤਿੰਨ 골ਡ ਤੇ ਇੱਕ সিলవర్ ਭਾਵੇਂ ਉਹ ਪਹਿਲਾ 올림픽 ਦਾ ਜਿਹੜਾ ਇੰਡੀਵਿਜੂਅਲ 골ਡ ਉਹ ਵੀ ਅਬినବ ਬੇਂਦਰਾ ਸਾਡੇ ਪੰਜਾਬ ਦਾ ਸੀ ਜਿਨੇ ਦੇਸ਼ ਲਈ ਜਿਹੜਾ ਮੈਡਲ ਲੈ ਕੇ ਆਂਦਾ ਪਰ ਸਭਾਪਤੀ ਜੀ ਇਹ ਜਦੋਂ ਆਪਾਂ ਜਿਹੜਾ ਖੇਲੋ ਇੰਡੀਆ ਸਕੀਮ ਹੈ ਭਾਰਤ ਸਰਕਾਰ ਦੀ ਉਹਦੇ ਜਿਹੜੇ ਫੰਡਸ ਅਲੋਕੇਟ ਹੁੰਦੇ ਆ ਉਹਨਾਂ ਦੇ ਵੱਲ ਜਿਹੜੀ ਨਜ਼ਰ ਆਪਾਂ ਪਾਉਣੇ ਆ ਤਾਂ ਬੜਾ ਦੁੱਖ ਹੁੰਦਾ ਕਿ ਜਿਹੜੇ ਸੂਬੇ ਦੀਆਂ ਐਡੀਆਂ ਵੱਡੀਆਂ ਪ੍ਰਾਪਤੀਆਂ ਇੰਨੇ ਵੱਡੇ ਵੱਡੇ ਖਿਡਾਰੀ ਦਿੱਤੇ ਕਿਉਂਕਿ ਹੁਣ ਵੀ ਤੁਸੀਂ ਆ ਜਿਹੜੀਆਂ ਪਿਛਲੀਆਂ 올림픽 ਖੇਡਾਂ ਹੋਈਆਂ ایشিয়ান ਖੇਡਾਂ ਹੋਈਆਂ ਉਹਨਾਂ ਦੇ ਵਿੱਚ ਵੀ ਤੁਸੀਂ ਦੇਖੋ ਕਿ 661 ਜਿਹੜੇ ਟੋਟਲ ਖਿਡਾਰੀਆਨ ایشিয়ান ਖੇਡਾਂ 'ਚ ਪਾਰਟਿਸਿਪੇਟ ਕੀਤਾ ਜ 58 ਪੰਜਾਬ ਦੇ ਸੀ ਜਿਨ੍ਹਾਂ ਦੇ ਵਿੱਚੋਂ 20 ਮੈਡਲ ਲੈ ਕੇ ਆਏ ਜਿਹੜਾ ਮਤਲਬ ਕਿ 20% ਬਣਦਾ ਟੋਟਲ ਮੈਡਲਾਂ ਚੋਂ ਆਹੀਂ 올림픽 ਦੇ ਵਿੱਚ 20 ਖਿਡਾਰੀ ਜਿਹੜੇ ਪੰਜਾਬ ਦੇ ਗਏ ਜਿਨ੍ਹਾਂ ਦੇ ਵਿੱਚੋਂ 10 ਦੇ ਜਿਹੜੇ ਮੈਡਲ ਆ ਹੌਕੀ ਟੀਮ ਦੇ ਆਏ ਪਰ ਜਦੋਂ ਫੰਡ ਅਲੋਕੇਸ਼ਨ ਹੁੰਦੀ ਹੈ ਤੁਸੀਂ ਦੇਖੋ ਵੀ 2% ਪੰਜਾਬ ਦੀ ਆਬਾਦੀ ਤੇ 20% ਅਸੀਂ ਮੈਡਲ ਲੈ ਕੇ ਆਉਣੇ ਆ ਪਰ ਜਦੋਂ ਫੰਡ ਦੀ ਅਲੋਕੇਸ਼ਨ ਹੁੰਦੀ ਹੈ ਤਾਂ ਪਹਿਲੇ ਅੱਠ ਪਹਿਲੇ 10 ਦੇ ਵਿੱਚ ਵੀ ਪੰਜਾਬ ਕਿਤੇ ਨਹੀਂ ਟਿਕਦਾ ਜਿਹੜੇ ਸੂਬਿਆਂ ਚੋਂ ਇੱਕ ਵੀ ਮੈਡਲ ਨਹੀਂ ਆਉਂਦਾ ਸਾਨੂੰ ਕੋਈ ਕਿਸੇ ਨਾਲ ਦਿੱਕਤ ਨਹੀਂ ਗੁਜਰਾਤ ਨੂੰ 400 ਕਰੋੜ ਤੋਂ ਉੱਪਰ ਰੁਪਇਆ ਦਿੱਤਾ ਗਿਆ ਯੂਪੀ ਨੂੰ 400 ਕਰੋੜ ਤੋਂ ਉੱਪਰ ਪੈ ਦਿੱਤਾ ਗਿਆ ਤੇ ਗੁਜਰਾਤ ਤੋਂ ਯੂਪੀ ਤੋਂ 올림픽 ਦੇ ਵਿੱਚ ਸਿਰਫ ਕਹ ਲੋ ਵੀ ਗੁਜਰਾਤ ਤੋਂ ਤਾਂ ਕੋਈ ਵੀ ਮੈਡਲ ਨਹੀਂ ਕਦੇ ਕੋਈ ਨਹੀਂ ਕਦੇ ਹਾਂ ਹਾਂ ਕਿਸੇ ਨਾ ਏਸ਼ੀਆ ਗੇਮਾਂ ਚੋਂ ਮੈਡਲ ਨਾ 올림픽 ਗੇਮਾਂ ਚੋਂ ਮੈਡਲ ਕਦੇ ਕੋਈ ਮੈਡਲ ਹੀ ਤੇ ਫੰਡ ਜਿਹੜੇ ਸਭ ਤੋਂ ਜ਼ਿਆਦਾ ਦਿੱਤੇ ਗਏ ਆ ਸੋ ਮੈਂ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਫੰਡ ਦਾ ਅਲੋਕੇਸ਼ਨ ਹੈ ਇਹ ਜਿਹੜੀ ਪਰਫਾਰਮੈਂਸ ਹੈ ਜਿਹੜੇ ਸਟੇਟ ਦੀ ਉਹਦੇ ਹਿਸਾਬ ਨਾਲ ਦਿੱਤੇ ਜਾਣੇ ਚਾਹੀਦੇ ਆ ਤਾਂ ਕਿ ਆਉਣ ਵਾਲੇ ਸਮੇਂ 'ਚ ਹੋਰ ਜਿਹੜੇ ਬਿਹਤਰ ਉੱਥੋਂ ਪਰਫਾਰਮ ਜਿਹੜਾ ਸਟੇਟਾ ਕਰ ਸਕੇ ਬਾਤ ਬਹੁਤ ਧੰਨਵਾਦ